ਜਿੱਥੇ ਲੋਕ ਸਭਾ ਚੋਣਾਂ ਤੋਂ ਪਹਿਲਾਂ ਆਪਣੀ ਕਾਰਗੁਜ਼ਾਰੀ ਨੂੰ ਲੈ ਕੇ ਕਾਂਗਰਸ ਵਿਰੋਧੀਆਂ ਦਾ ਨਿਸ਼ਾਨਾ ਬਣੀ ਹੋਈ ਹੈ, ਉੱਥੇ ਹੀ ਆਏ ਦਿਨ ਕੋਈ ਨਾ ਕੋਈ ਵਰਕਰ ਕਾਂਗਰਸ ਦਾ ਸਾਥ ਛੱਡਦਾ ਜਾ ਰਿਹਾ ਹੈ। ਅੰਮ੍ਰਿਤਸਰ ਤੋਂ ਕਾਂਗਰਸੀ ਵਰਕਰ ਅਵਤਾਰ ਸਿੰਘ ਟਰੰਕਾਂ ਵਾਲੇ ਨੂੰ ਅਕਾਲੀ ਦਲ 'ਚ ਸ਼ਾਮਿਲ ਕਰਨ ਸਮੇਂ ਸ਼੍ਰੋਮਣੀ ਅਕਾਲੀ ਦਲ ਦੇ ਨੇਤਾ ਵਿਕਰਮਜੀਤ ਸਿੰਘ ਮਜੀਠੀਆ ਨੇ ਉਹਨਾਂ ਦਾ ਸਵਾਗਤ ਕੀਤਾ। ਨਾਲ ਹੀ ਮੀਡੀਆ ਦੇ ਸਵਾਲਾਂ ਦਾ ਜਵਾਬ ਦਿੰਦਿਆਂ ਮਜੀਠੀਆ ਨੇ ਕਾਂਗਰਸ ਤੇ ਤਿੱਖੇ ਨਿਸ਼ਾਨੇ ਸਾਧੇ। ਮਜੀਠੀਆ ਨੇ ਕਿਹਾ ਕਿ JallianwalaBagh ਨੂੰ ਲੈ ਕੇ ਵੀ ਕੈਪਟਨ ਅਮਰਿੰਦਰ ਸਿੰਘ ਨੇ ਰਾਜਨੀਤੀ ਸ਼ੁਰੂ ਕਰ ਦਿੱਤੀ ਹੈ। ਉਹਨਾਂ ਕਿਹਾ ਕਿ ਕੈਪਟਨ ਅਮਰਿੰਦਰ ਸਿੰਘ ਤੋਂ ਇਹੀ ਆਸ ਕੀਤੀ ਜਾ ਸਕਦੀ ਸੀ ਕਿ ਦੇਸ਼ ਦੇ ਉਪ ਰਾਸ਼ਟਰਪਤੀ ਆਏ ਹੋਣ ਤੇ ਸਟੇਟ ਦੇ ਮੁੱਖ ਮੰਤਰੀ ਉੱਥੇ ਨਾ ਪਹੁੰਚਣ। ਬਹੁਤ ਦੁੱਖ ਦੀ ਗੱਲ ਹੈ ਕਿ ਕੈਪਟਨ ਅਮਰਿੰਦਰ ਸਿੰਘ ਨੇ JallianwalaBagh ਨੂੰ ਲੈ ਕੇ ਵੀ ਰਾਜਨੀਤੀ ਸ਼ੁਰੂ ਕਰ ਦਿੱਤੀ।
ਸਾਡੇ ਨਾਲ ਵੀ ਨਹੀਂ ਕੋਆਰਡੀਨੇਟ ਕੀਤਾ ਤੇ ਕੈਪਟਨ ਅਮਰਿੰਦਰ ਸਿੰਘ ਤੋਂ ਤਾਂ ਇਹੋ ਜਿਹੀ ਆਸ ਹੀ ਰੱਖੀ ਜਾ ਸਕਦੀ ਸੀ ਕਿ ਐਡੇ ਸੋਲਮ ਓਕੇਜ਼ਨ ਤੇ ਵੀ ਦੇਸ਼ ਦੇ ਉਪ ਰਾਸ਼ਟਰਪਤੀ ਆਏ ਹੋਏ ਹੋਣ, ਇਸ ਮੌਕੇ ਤੇ ਉਹਨਾਂ ਦਾ ਸਾਥ ਦੇਣ ਦੀ ਜਗ੍ਹਾ ਉੱਥੇ ਵੀ ਰਾਜਨੀਤੀ ਸ਼ੁਰੂ ਕਰਤੀ, ਦੁੱਖ ਦੀ ਗੱਲ ਹੈ।
ਮੀਡੀਆ ਵੱਲੋਂ ਪੁੱਛੇ ਸਵਾਲ ਕਿ ਨਵਜੋਤ ਕੌਰ ਸਿੱਧੂ ਨੇ ਹਰਸਿਮਰਤ ਕੌਰ ਬਾਦਲ ਨੂੰ ਚੈਲੰਜ ਕੀਤਾ ਹੈ, ਉਹ ਅੰਮ੍ਰਿਤਸਰ ਤੋਂ ਚੋਣ ਲੜਨ ਦਾ ਜਵਾਬ ਦਿੰਦਿਆਂ ਮਜੀਠੀਆ ਨੇ ਕਿਹਾ ਕਿ ਪਹਿਲਾਂ ਨਵਜੋਤ ਕੌਰ ਸਿੱਧੂ ਰਾਹੁਲ ਗਾਂਧੀ ਦੇ ਚੈਲੰਜ ਦਾ ਹੀ ਫੈਸਲਾ ਕਰ ਲੈਣ, ਜਿਸ ਨੇ ਉਹਨਾਂ ਨੂੰ ਟਿਕਟ ਨਹੀਂ ਦਿੱਤੀ।
ਸ਼ਬਦਾਵਲੀ ਕੋਈ ਐਕਸਪੈਕਟ ਨਹੀਂ ਕਰਦਾ ਉਹ ਕਿਹਨੂੰ ਚੈਲੰਜ ਦਿੰਦੇ, ਨਹੀਂ ਚੈਲੰਜ ਦਿੰਦੇ। ਪਹਿਲਾਂ ਤਾਂ ਰਾਹੁਲ ਗਾਂਧੀ ਦਾ ਹੀ ਚੈਲੰਜ ਦਾ ਫੈਸਲਾ ਕਰ ਲੈਣ, ਉਹਨੇ ਟਿਕਟ ਜਿਹੜਾ ਨਹੀਂ ਦਿੱਤੀ, ਸਾਨੂੰ ਕੀ ਇਹ ਜਿਹੀ ਗੱਲਾਂ ਦਾ ਜਵਾਬ।
ਨਵਜੋਤ ਕੌਰ ਸਿੱਧੂ ਬਾਰੇ ਬੋਲਦਿਆਂ ਮਜੀਠੀਆ ਨੇ ਕਿਹਾ ਕਿ ਜਿਹੜਾ ਪਾਕਿਸਤਾਨ ਦਾ ਸਾਥ ਦਿੰਦਾ, ਇਹੋ ਜਿਹੇ ਮੌਕਾ ਪ੍ਰਸਤ ਬੰਦਿਆਂ ਨਾਲ ਅਕਾਲੀ ਭਾਜਪਾ ਨੂੰ ਕੋਈ ਫਰਕ ਨਹੀਂ ਪੈਂਦਾ।
ਦੇਖੋ, ਜਿਹੜਾ ਪਾਕਿਸਤਾਨ ਦਾ ਸਾਥ ਦੇਵੇ, ਤੁਹਾਨੂੰ ਕੀ ਲੱਗਦਾ ਉਹਦੇ ਨਾਲ ਕੀ ਫਰਕ ਪੈਣਾ? ਮੌਕਾ ਪ੍ਰਸਤਾਂ ਦੇ ਨਾਲ ਕੋਈ ਫਰਕ ਪੈਣਾ ਜੀ? ਜਿਹੜਾ ਪੱਪੂ ਭਾਪੇ ਤੋਂ ਪੱਪੂ ਤੋਂ ਭਾਪੇ ਦਾ ਸਫ਼ਰ ਤੈਅ ਕਰ ਜਾਂਦੇ ਆ, ਮੁੰਨੀ ਤੋਂ ਮੰਮੀ ਦਾ ਸਫ਼ਰ ਤੈਅ ਕਰ ਸਕਦੇ, ਕੀ ਮੌਕਾ ਪ੍ਰਸਤਾਂ ਨਾਲ ਕੋਈ ਐਡਾ ਫਰਕ ਨਹੀਂ ਪੈਂਦਾ।
Chakde T V ਨਾਲ ਜੁੜੇ ਰਹਿਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ। ਵੀਡੀਓ ਸਭ ਤੋਂ ਪਹਿਲਾਂ ਦੇਖਣ ਲਈ ਬੈਲ ਆਈਕਨ ਤੇ ਕਲਿੱਕ ਕਰਨਾ ਨਾ ਭੁੱਲਿਓ।